ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ YouTube channel ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਸਾਈਬਰ ਠੱਗੀ ਜਾਂ ਸਾਈਬਰ ਟ੍ਰਿਕ ਜਾਂ ਸਾਈਬਰ ਕੋਈ ਸਾਫਟਵੇਅਰ ਤੁਹਾਡੇ ਨਾਲ ਕੋਈ ਠੱਗੀ ਮਾਰਦਾ, ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਤੁਸੀਂ ਉਸ ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਸਕੋ ਤੇ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਸਕੋ। ਇੱਕ ਵਾਰ ਫੇਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤਾਂ ਜੋ ਸਾਰੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਤੇ ਮੈਂ ਤੁਹਾਨੂੰ ਸਿਰਫ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਆ ਜੋ ਤੁਹਾਨੂੰ ਹਜ਼ਾਰਾਂ, ਲੱਖਾਂ ਤੇ ਕਰੋੜਾਂ ਦੇ ਨੁਕਸਾਨ ਤੋਂ ਬਚਾ ਸਕਦੀ ਆ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਅੱਜ ਕੱਲ੍ਹ ਕਈ ਬਾਹਰਲੀਆਂ ਸਟੇਟਾਂ ਤੋਂ, ਬਾਹਰਲੇ ਸ਼ਹਿਰਾਂ ਤੋਂ ਜਾਂ ਆਪਣੇ ਜਾਣਦੇ ਹੋਏ ਜਿਹੜੇ ਆਪਣੇ ਠੱਗ ਰਿਸ਼ਤੇਦਾਰ ਹੁੰਦੇ ਆ ਜਾਂ ਕੋਈ ਚਲਾਕ ਰਿਸ਼ਤੇਦਾਰ ਹੁੰਦੇ ਆ ਤੇ ਜਾਂ ਕੋਈ ਠੱਗ ਲੋਕ, ਜਿੱਦਾਂ ਬਾਬੇ ਨਾਨਕ ਦੇ ਵੇਲੇ 'ਚ ਸੱਜਣ ਠੱਗ ਹੁੰਦਾ ਸੀ, ਉੱਦਾਂ ਹੀ ਉਹ ਠੱਗ ਦੀ ਜਾਤ, ਠੱਗਾਂ ਦੀ ਜਾਤ ਹੁਣ ਵੀ ਆਪਣੀ ਜਾਰੀ ਆ ਤੇ ਉਹ ਅੱਗੇ ਦੇ ਅੱਗੇ ਵੱਧ ਰਹੀ ਆ। ਉਹ ਹੁਣ ਠੱਗੀ ਕਿੱਦਾਂ ਮਾਰਦੇ ਆ? ਪਹਿਲਾਂ ਹੁੰਦੇ ਸੀ ਵੀ ਕਿਸੇ ਨੂੰ ਮਾਰ ਕੇ ਲੁੱਟ ਲਿਆ, ਉਹ ਚੱਲ ਹੁਣ ਵੀ ਚੱਲਦਾ ਵਾ। ਅੱਜ ਕੱਲ੍ਹ ਡਿਜੀਟਲ ਤਰੀਕੇ ਨਾਲ, ਨਾ ਕਿਸੇ ਦੇ ਥੱਪੜ ਮਾਰਨਾ, ਨਾ ਕਿਸੇ ਨੂੰ ਮਹਿਸੂਸ ਹੋਣ ਦੇਣਾ। ਮਹਿਸੂਸ ਕਦੋਂ ਹੋਣਾ ਵਾ? ਉਦੋਂ ਅਗਲੇ ਦਿਨ ਤੇ ਜਾਂ ਘੰਟੇ ਬਾਅਦ ਜਾਂ 10 ਮਿੰਟ ਬਾਅਦ, ਤੇ ਬੰਦਾ ਪਛਤਾਉਂਦਾ ਹੀ ਰਹਿ ਜੇ। ਪਛਤਾਉਂਦਾ ਕਿੱਦਾਂ ਰਹਿ ਜੇ? ਆਪਾਂ ਇੱਕ ਕਹਾਵਤ ਸੁਣੀ ਆ ਵੀ ਜੇ ਕਿਸੇ ਨੂੰ ਗੋਲੀ ਮਾਰੀਏ ਤੇ ਉਹ ਜ਼ਖਮ ਠੀਕ ਹੋ ਜਾਂਦਾ, ਤੇ ਜੇ ਆਪਾਂ ਕਿਸੇ ਨੂੰ ਜੀਭ ਨਾਲ ਕਹੀਏ ਜਾਂ ਜ਼ੁਬਾਨੀ ਕਹੀਏ ਤੇ ਉਹ ਜ਼ਖਮ ਸਾਰੀ ਜ਼ਿੰਦਗੀ ਨਹੀਂ ਭੁੱਲਦੇ, ਜੇ ਕਿਸੇ ਨੇ ਗੱਲ ਕਹੀ ਹੋਵੇ। ਉੱਦਾਂ ਦੀ ਇਹ ਠੱਗੀ ਅੱਜ ਕੱਲ੍ਹ ਚੱਲੀ ਆ। ਉਹ ਕਿੱਦਾਂ ਚੱਲੀ ਆ? ਉਹ ਕੋਈ ਵੀ ਪੰਜਾਬੀ ਭੈਣ ਭਰਾ ਵਾ, ਕਿਸੇ ਵੀ ਤਰ੍ਹਾਂ ਦੀ ਉਹ ਦੁਕਾਨਦਾਰੀ ਕਰਦਾ ਵਾ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦਾ ਵਾ, ਉਹ ਆਪਣੀ ਦੁਕਾਨ 'ਤੇ ਆਉਂਦੇ ਆ ਤੇ ਸਭ ਤੋਂ ਮਹਿੰਗਾ ਸਮਾਨ ਖਰੀਦਦੇ ਆ ਵੀ ਵੀਰੇ, ਭਾਈ ਜਾਂ ਅੰਕਲ, ਆਹ ਚੀਜ਼ ਮੈਨੂੰ ਦੇ ਦਿਓ, ਇਹ ਮੈਨੂੰ ਚਾਹੀਦੀ ਆ। ਉਹ ਸਾਰਾ ਬਿੱਲ ਬਣਾ ਲੈਂਦੇ ਆ ਤੇ ਵੀਰੇ, ਮੈਂ ਤੁਹਾਡੇ ਨਾ ਸਕੈਨਰ 'ਤੇ ਪੈਸੇ ਸੈਂਡ ਕਰਨੇ ਆ ਤੇ ਤੁਸੀਂ ਮੈਨੂੰ ਸਕੈਨਰ ਦੇ ਦਿਓ। ਤੇ ਅੱਜ ਕੱਲ੍ਹ ਆਪਣੇ ਆਮ ਹੀ ਸਾਰੇ UPI scanner ਆਪਣੇ ਬਾਹਰਲੇ ਕਾਊਂਟਰ 'ਤੇ ਜਾਂ ਆਪਾਂ ਕਿਤੇ ਵੀ ਉਹ ਲਾਏ ਹੁੰਦੇ ਆ, ਤੇ ਜਿਹੜੇ ਵੀਰ ਭੈਣ ਭਰਾ ਸਿਆਣੇ ਆ, ਉਹ ਆਪਣੇ ਫੋਨ ਰਾਹੀਂ ਸਕੈਨਰ ਕੱਢ ਕੇ ਦਿੰਦੇ ਆ। ਤੇ ਮੈਂ ਇਹ ਵੀ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦੇਵਾਂ ਵੀ ਫੋਨ ਤੁਸੀਂ ਘੁੱਟ ਕੇ ਹੱਥ 'ਚ ਫੜਨਾ ਵਾ, ਫੋਨ ਲੈ ਕੇ ਵੀ ਤੁਹਾਡਾ ਭੱਜ ਸਕਦਾ, ਤੁਸੀਂ ਕਿਸੇ ਕੰਮ ਦੇ ਨਹੀਂ ਰਹਿਣਾ। ਤੇ ਦੂਸਰੀ ਠੱਗੀ ਜਿਹੜੀ ਉਹ ਮਾਰਦੇ ਆ, ਉਹ ਕਿੱਦਾਂ ਮਾਰਦੇ ਆ? ਮਹਿੰਗਾ ਸਮਾਨ ਖਰੀਦ ਲਿਆ, ਸਕੈਨਰ ਉਹਨਾਂ ਨੇ ਪੈਸੇ ਕਰਤੇ। ਆਪਾਂ ਆਪਣੀ ਆਦਤ ਆ ਦੁਕਾਨਦਾਰ ਵੀਰਾਂ ਦੀ, ਜੇ ਕੋਈ ਜਾਣਦਾ ਵੀ ਹੋਵੇ ਤੇ ਆਪਾਂ ਉਹਦਾ ਸਕਰੀਨਸ਼ਾਟ ਦੇਖ ਲੈਂਦੇ ਹਾਂ ਤੇ ਆਪਾਂ ਕਹਿ ਦਿੰਦੇ ਹਾਂ ਵੀ ਪੈਸੇ ਹਾਂਜੀ ਆ ਗਏ, ਆ ਗਏ, ਅਸੀਂ ਦੇਖ ਲੈਂਦੇ ਹਾਂ। ਨਾ ਹੀ ਆਪਾਂ ਮੈਸੇਜ ਵੱਲ ਧਿਆਨ ਮਾਰਦੇ ਹਾਂ। ਕਈ ਵਾਰੀ ਮੈਸੇਜ ਹੀ ਇਹ ਆਉਂਦਾ ਵੀ ਪੈਸੇ ਤੁਹਾਡੇ ਅਜੇ ਕ੍ਰੈਡਿਟ ਅਕਾਊਂਟ 'ਚ ਨਹੀਂ ਆਏ, ਜਮ੍ਹਾਂ ਨਹੀਂ ਹੋਏ ਜਾਂ ਕੈਂਸਲ ਵੱਜ ਗਏ, ਤੇ ਆਪਾਂ ਕਹਿ ਦਿੰਦੇ ਮੈਸੇਜ ਆ ਗਿਆ, ਹਾਂਜੀ ਪੈਸੇ ਆ ਗਏ ਆ। ਤੇ ਆਪਾਂ ਐ ਨਹੀਂ ਵੀ ਆਪਾਂ ਐਂਟਰੀ ਚੈੱਕ ਕਰ ਲਈਏ ਵੀ ਪੈਸੇ ਐਂਟਰੀ 'ਚ ਹੈਗੇ ਆ। ਤੇ ਜਦੋਂ ਉਹ ਆਪਾਂ ਨੂੰ ਸਕਰੀਨਸ਼ਾਟ ਦਿਖਾਉਂਦੇ ਆ ਤੇ ਉਹ ਸਕਰੀਨਸ਼ਾਟ ਕਾਹਦਾ ਹੁੰਦਾ ਵਾ? ਓਨੇ ਪੈਸਿਆਂ ਦੇ ਹੁੰਦਾ ਜਿੰਨੇ ਆਪਾਂ ਪੈਸੇ ਕਹੇ ਹੁੰਦੇ ਆ ਵੀ ਇਹ ਸਮਾਨ ਦੇ ਇੰਨੇ ਪੈਸੇ ਬਣ ਗਏ ਆ, ਤੇ ਉਹ ਉਹਨਾਂ ਦੇ ਅਕਾਊਂਟ 'ਚ ਹੀ ਵਾਪਸ ਚਲੇ ਜਾਂਦੇ ਆ ਉਸੇ ਟਾਈਮ ਹੀ।
ਤੇ ਆਪਣਾ ਫੋਨ ਦਾ ਕੋਈ ਮੈਸੇਜ ਵੀ ਵੱਜਦਾ ਵਾ ਤੇ ਉਹ ਕੈਂਸਲ ਦਾ ਵੱਜਦਾ ਵਾ ਤੇ ਆਪਾਂ ਦੇਖਦੇ ਨਹੀਂ, ਆਪਾਂ ਕਹਿੰਦੇ ਨੇ ਹਾਂਜੀ ਆ ਗਏ, ਅਸੀਂ ਦੇਖ ਲੈਣਾ, ਤੁਸੀਂ ਸਮਾਨ ਲੈ ਕੇ ਜਾਓ। ਇਸੇ ਕਰਕੇ ਤੁਸੀਂ ਸਭ ਤੋਂ ਪਹਿਲਾਂ ਉਸ ਮੈਸੇਜ ਹੀ ਵੇਖਣਾ ਵਾ, ਐਂਟਰੀਆਂ ਵੇਖਣੀਆਂ ਵਾ, ਆਪਦੇ ਅਕਾਊਂਟ 'ਚ ਬੈਲੈਂਸ ਵੇਖਣਾ ਵੀ ਆਇਆ ਕਿ ਨਹੀਂ ਆਇਆ। ਓਨਾ ਟਾਈਮ ਉਹ ਜਿਹੜਾ ਵੀ ਵੀਰ ਸਮਾਨ ਲੈਣ ਆਇਆ ਉਸ ਨੂੰ ਬਾਹਰ ਨਹੀਂ ਜਾਣ ਦੇਣਾ। ਜਿਹੜਾ ਵੀ ਠੱਗ ਸਮਾਨ ਲੈਣ ਤੁਹਾਡੇ ਆਇਆ ਵਾ, ਉਸ ਨੂੰ ਦੁਕਾਨ ਤੋਂ ਬਾਹਰ ਨਹੀਂ ਜਾਣ ਦੇਣਾ। ਉਹ ਕਿਉਂ ਨਹੀਂ ਜਾਣ ਦੇਣਾ? ਵੀ ਤੁਹਾਡੇ ਨਾਲ ਵੀ ਕੋਈ 5-7 ਹਜ਼ਾਰ ਜਾਂ 10,000 ਦੀ ਠੱਗੀ ਵੱਜ ਸਕਦੀ ਆ। ਇਸ ਤੋਂ ਵੱਧ ਕੋਈ ਸਮਾਨ ਹੋਵੇ ਤਾਂ ਤੁਹਾਡੇ ਨਾਲ ਇਹ ਤੋਂ ਵੱਧ ਵੱਜੇ, ਪਰ ਇੰਨਾ ਕੁ ਹੀ 5-7 ਹਜ਼ਾਰ ਦਾ ਉਹ ਸਮਾਨ ਲੈ ਕੇ ਜਾਂਦੇ ਆ ਤੇ ਠੱਗੀ ਮਾਰ ਕੇ ਅੱਗੇ ਚਲੇ ਜਾਂਦੇ ਆ ਤੇ ਉਹ ਅਗਲੀ ਦੁਕਾਨ 'ਤੇ ਸਮਾਨ ਦੇ ਜਾਂਦੇ ਤੇ ਆਪਦੇ ਪੈਸੇ ਲੈਣ ਵਾਲੇ ਬਣਦੇ ਆ। ਤੇ ਮੈਂ ਇੱਕ ਹੋਰ ਜਾਣਕਾਰੀ, ਇਹ ਠੱਗੀ ਮਾਰਦੇ ਕਿੱਦਾਂ ਵਾ? ਇਹ ਮਾਰਦੇ ਤਾਂ ਉਹਨਾਂ ਕੋਲ ਇੱਕ ਸਾਫਟਵੇਅਰ ਜਾਂ ਕੋਈ ਟ੍ਰਿਕ ਆ ਜੋ UPI payment ਨਾਲ ਲਿੰਕ ਹੋ ਜਾਂਦੀ ਹੈ ਤੇ ਉਹ ਤੁਹਾਡੇ ਪੈਸੇ ਤੁਹਾਡੇ ਖਾਤੇ 'ਚ ਨਹੀਂ ਜਾਂਦੇ, ਉਹ ਵਾਪਸੀ ਉਹਨਾਂ ਦੇ ਖਾਤੇ 'ਚ ਉਹਦੇ ਹੀ ਬੈਕ ਵੱਜ ਜਾਂਦੇ ਆ। ਉਹਨਾਂ ਕੋਲ ਕੋਈ ਸਾਫਟਵੇਅਰ ਆ, ਉਹ ਸਾਈਬਰ ਠੱਗੀ ਆ ਜੋ ਉਹਨਾਂ ਨੂੰ ਹੀ ਜਾਣਕਾਰੀ, ਉਹ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ। ਉਹ ਬਹੁਤ ਡੂੰਘੀ ਜਾਣਕਾਰੀ ਆ ਜੋ ਲੈ ਕੇ ਠੱਗੀ ਮਾਰਦੇ। ਜਿੱਦਾਂ ਆਪਣੇ ਪਿੱਛੇ ਜਿਹੇ ਚੱਲਿਆ ਸੀ, ਭਾਜੀ ਮੈਂ ਤੁਹਾਡਾ ਫਲਾਨਾ ਰਿਸ਼ਤੇਦਾਰ ਬੋਲਦਾ ਵਾਂ ਤੇ ਮੈਂ ਇੰਗਲੈਂਡ ਬੈਠਾ ਵਾਂ, ਤੁਸੀਂ ਭੁੱਲ ਤਾਂ ਨਹੀਂ ਗਏ, ਮੇਰੀ ਮੰਮੀ ਬਿਮਾਰ ਆ ਤੇ ਮੈਂ ਤੁਹਾਨੂੰ ਆਪਦਾ ਅਕਾਊਂਟ ਨੰਬਰ ਦਿਓ ਤੇ ਮੈਂ ਤੁਹਾਨੂੰ ਪੈਸੇ ਪਾਉਂਦਾ ਤੇ ਘਰੇ ਫੜਾ ਆਇਓ ਪੈਸੇ। ਤੇ ਸ਼ਾਇਦ ਤੁਹਾਨੂੰ ਜਿਹੜੇ ਸੁਣਨ ਵਾਲੇ ਵੀਰ ਆ ਉਹਨਾਂ ਨੂੰ ਕਈਆਂ ਨੂੰ ਫੋਨ ਆਈ ਹੋਣੀ, ਮੈਨੂੰ ਤਾਂ ਫੋਨ ਆਇਆ ਸੀਗਾ, ਇਹ ਮੇਰੇ ਹਿਸਾਬ ਨਾਲ 2023-24 ਦੀ ਗੱਲ ਆ ਤੇ ਮੈਨੂੰ ਫੋਨ ਆਇਆ ਸੀ। ਤਾਂ ਹੁਣ ਮੇਰਾ ਤਾਂ ਕੋਈ ਰਿਸ਼ਤੇਦਾਰ ਹੀ ਹੈ ਨਹੀਂ ਸੀ ਤੇ ਨਾ ਹੀ ਮੈਂ ਕਿਸੇ ਬਾਹਰਲਿਆਂ ਨੂੰ ਇੰਨੀ ਗੱਲ ਕਰਦਾ ਹੁੰਦਾ ਜਿਹੜਾ ਵੀ ਮੇਰਾ ਭਲਾ ਆਪਦਾ ਕੋਈ ਰਿਸ਼ਤੇਦਾਰ ਆ। ਤੇ ਮੈਂ ਐਂਡ 'ਤੇ ਇਹੀ ਜਾਣਕਾਰੀ ਦੇਣਾ ਚਾਹੁੰਦਾ ਵੀ ਜਦੋਂ ਵੀ ਕੋਈ ਤੁਹਾਡੇ ਜਾਣਕਾਰੀ ਜਾਂ ਕੋਈ ਅਨਨੋਨ ਬੰਦਾ ਦੁਕਾਨ 'ਤੇ ਆਉਂਦਾ ਵਾ, ਨਾ ਜਾਣਦਾ ਆ, ਤੇ ਪੈਸੇ ਐਂਟਰੀ ਜ਼ਰੂਰ ਚੈੱਕ ਕਰੋ ਤੇ ਫੇਰ ਹੀ ਉਸ ਨੂੰ ਦੁਕਾਨਦਾਰ ਦੁਕਾਨ ਤੋਂ ਬਾਹਰ ਤੇ ਉਸ ਨੂੰ ਸਮਾਨ ਫੜਾ ਕੇ ਬਾਹਰ ਜਾਣ ਦਿਓ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।